ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਕੱਟੀਆਂ ਵਿਕਾਊ ਨੇ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਲੋਗੋ 'ਚ ਚੱਲਦਾ ਜੀ। ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਉੱਪਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਬਾਈ, ਕੱਟੀਆਂ ਕਿੰਨੇ ਆਪਣੇ ਕੋਲ?
ਕੱਟੀਆਂ ਚਾਰ ਅੱਜ।
ਠੀਕ ਹੈ ਜੀ। ਪਹਿਲੀ ਕੱਟੀ ਜਾਣਕਾਰੀ ਦਿਓ ਜੀ।
ਪਹਿਲੀ ਕੱਟੀ ਹੈਗੀ 2 ਸਾਲ ਦੀ।
ਹਾਂਜੀ।
ਕਾਲੀ ਮੋਹਰਾ।
ਹਾਂਜੀ।
ਥਣ ਤੁਹਾਨੂੰ ਦਿਖਾ ਦੇ ਨੇ ਲਓ, ਜਮਾ ਕੱਲਾ ਕੱਲਾ ਚਾਰੇ ਥਣ, ਝੋਲੀ ਵਾਲੀ ਹੈ।
ਚੈੱਕ ਕਰ ਸਕਦੇ ਭਰਾ। ਕੀ ਝੋਲੀਆਂ ਪੂਛ ਚੱਕ ਲੈਂਦੀ ਕਰਮਾਂ ਵਾਲੀ ਉਹਦੀ ਨਾਲ ਦੀ ਨਾਲ। ਸਿੰਗੀ ਸੁੰਗੀ ਭਰਾ ਬਹੁਤ ਸੋਹਣੀ ਹੈ।
ਹਾਂ ਪੂਰੀ ਸਿੰਘ ਸੁੰਗ ਇੱਥੇ ਕੱਢਦੇ ਆ, ਇੱਧਰ ਨੂੰ ਆਪਾਂ ਦਿਖਾਉਂਦੇ।
ਲਓ ਜੀ, ਸਿੰਗੀ ਸੁੰਗੀ ਕਰਮਾਂ ਵਾਲੀ ਬਹੁਤ ਸੋਹਣੀ ਹੈ, ਦੇਖੋ।
ਪੂਰੀ ਚੰਗੀ ਹੈ, ਸਾਰੇ ਪਾਸੇ ਚੰਗੀ ਹੈ।
ਛੋਟਾ ਮੂੰਹ ਤੇ ਸਿੰਗ ਤਾਂ ਤੁਸੀਂ ਨਾਲ ਹੀ ਚਾਹੇ ਮੋੜ ਲਓ, ਇਦਾਂ ਦੇ ਮੁੜੇ ਵੇ ਸਿੰਗ। ਪਿੱਠ ਪੁੜਾ ਤੇ ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ।
2 ਸਾਲ ਦੀ ਹੈ, ਖੀਰੀ ਹੈ ਕੱਟੀ ਜਮਾ।
ਸਤਨਾਮ ਬਾਈ ਯਾਰ ਰੇਟ ਜਮਾ ਖਿੱਚ ਕੇ ਜਾਂਦਾ।
ਰੇਟ ਇਹਦਾ ਮੁੱਲ 45,000।
ਹਾਂਜੀ, ਤੇ ਦੇਣੀ ਕਿੰਨੇ ਦੀ ਆਪਾਂ?
ਬਸ ਦੇ ਦਿਆਂਗੇ ਆਪਾਂ ਮੌਕੇ ਤੇ, ਕੋਈ ਜਦੋਂ ਫੋਨ ਲਾਊ, ਜਦੋਂ ਭਾਅ ਬਣ ਗਿਆ ਦੇ ਦਾਂਗੇ ਹਨਾ।
ਹਾਂਜੀ, ਮਾੜਾ ਮੋਟਾ ਮਾਣ ਤਾਣ ਹੋ ਜੂ, ਹੌਲੀ ਕਰੇਗਾ।
ਮਾਨਤਨ ਕਰਾਂਗੇ ਯਾਰ। ਹਾਂ ਹਾਂ, ਪੂਰਾ ਕਰ ਦਿਆਂਗੇ।
ਠੀਕ ਹੈ। ਲੋ ਭਰਾ, ਸਿੰਗੀ ਸੁੰਗੀ ਤੁਹਾਨੂੰ ਦਿਖਾਤੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ।
ਇਹ 2.5 ਸਾਲ ਦੀ, ਇਹ ਬੱਲੀ ਨੀਲੀ ਰਾਵੀ ਚ ਆ ਗਈ।
ਹਾਂਜੀ।
ਹਾਂ, ਇਹ ਵੀ ਕੱਟੀ ਬਹੁਤ ਚੰਗੀ ਹੈ ਬਾਈ।
ਹਾਂਜੀ, ਕੀ ਰੇਟ ਰੂਟ ਹੈ ਜੀ ਇਹਦਾ?
ਇਹਨੇ ਇੱਕ ਦੰਦ ਸਿੱਟਿਆ।
ਹਾਂਜੀ, ਰੇਟ ਰੂਟ ਭਰਾ ਦਾ?
ਰੇਟ ਇਹਦਾ ਮੁੱਲ 45,000 ਹੈ।
ਇਹਦਾ ਹੀ 45,000 ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲਾ ਸੋਹਣਾ।
ਬਹੁਤ ਵੱਡੀ ਝੋਟੀ ਆ।
ਠੀਕ ਹੈ। ਟੀਕਾ ਟੂਕਾ ਤਾਂ ਨਹੀਂ ਭਰਾ ਭਾਈ?
ਨਾ ਨਾ, ਟੀਕਾ ਨਹੀਂ, ਹੀਟ ਸੀਗੀ ਥੋੜੀ ਜਿਹੀ ਘੱਟ ਸੀਗੀ ਯਾਰ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ।
ਹਾਂ, ਮੈਂ ਪਰ ਭਰਾਇਆ ਨਹੀਂ, ਮੈਂ ਕਿਹਾ ਕਾਹਨੂੰ ਆਪਾਂ ਮੈਂ
ਜੇ ਜੋੜਾ ਲੈ ਕੇ ਆਣਾ ਬਾਈ ਕਿਸੇ ਨੇ,
ਜੋੜਾ ਉਹੋ ਜਿਹਾ ਕਰ ਦਾਂਗੇ ਆਪਾਂ ਮੰਨਦਾ ਨਾ।
ਫੁੱਲ ਕਰ ਦੇਗਾ।
ਹਾਂ,
ਲਓ ਭਰਾ, ਇਹ ਤੁਹਾਨੂੰ ਥਣ ਦਿਖਾਉਣੇ, ਚਾਰੇ ਥਣ, ਕੱਲਾ ਕੱਲਾ ਥਣ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਕਰ ਸਕਦੇ, ਚਾਰ ਹੀ ਥਣ। ਠੀਕ,
ਯਾਰ ਇਹ ਜਮਾਂ ਥਾਂ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਹਾਂਜੀ ਵੀ, 3 ਨੰਬਰ ਦਾ ਦੱਸੋ ਜੀ।
3 ਨੰਬਰ ਵਾਲੀ ਆ ਗਈ, ਇਹ ਹੈਗੀ 1.5 ਸਾਲ ਦੀ ਕੱਟੀ ਤੇ ਥਣ ਥੋਣੇ ਦੇ ਬਹੁਤ ਚੰਗੇ, ਇੱਕ ਨੰਬਰ ਹੈ ਜਮਾ।
ਹਾਂਜੀ ਹਾਂਜੀ,
ਸਿੰਗ ਸੁੰਗ ਪੂਰਾ ਟੌਪ ਹੈ, ਪੂਰੀ ਜਮਾ ਇੱਕ ਨੰਬਰ ਹੈ ਯਾਰ।
ਸਿੰਗੀ ਸੁੰਗੀ ਬਹੁਤ ਸੋਹਣੀ ਆ। ਪਤਲੇ ਪਿੰਡੇ ਚ ਬਾਈ ਹਨਾ, ਇਹ ਪਤਲੇ ਪਿੰਡੇ ਜਾਣਾ ਬਈ।
ਹਾਂ, ਸਾਂਢ ਸਾਂਢ ਕੇ ਲਿਆਂਦੀਆਂ ਆਪਾਂ ਵੀ ਭਲ ਕੇ।
ਠੀਕ ਹੈ ਜੀ, ਥੋੜਾ ਜਿਹਾ।
ਇਹ ਥੋੜਾ ਡਰਦੀ ਹੈ ਤੇ ਧਲਿਆਰੇ ਦੀ ਔਲਜੀ ਕਰਦੀ ਹੈ ਬਸ।
ਠੀਕ ਹੈ, ਚਾਰ ਹੀ ਥਣ ਭਰਾ ਇਹਦੇ ਵੀ ਬਹੁਤ ਅੱਛਾ ਸੋਹਣੇ। ਬਾਹਰ ਰੋਕ ਲਾ ਬਾਈ ਇੱਥੇ।
ਲੈ
ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਪਹਿਲਾਂ ਸਿੰਗੀ ਚੈੱਕ ਕਰ ਲਓ।
ਇਹ ਥੋੜੀ ਜੀ ਬਸ ਕੱਟੀ, ਇਹ ਵੀ ਬਹੁਤ ਸੋਹਣੀ ਹੈ।
ਲਓ ਜੀ, ਲਓ ਜੀ, ਪਤਲੇ ਪਿੰਡੇ ਚ ਭਰਾ ਹਨਾ।
ਹਾਂ, ਬਰੀਕ ਹੈ ਜਮਾ, ਇੱਕ ਨੰਬਰ ਹੈ ਪੂਰੀ।
ਠੀਕ ਹੈ ਜੀ।
ਸਤਨਾਮ ਬਾਈ, ਇਹਦਾ ਰੇਟ?
ਇਹਦਾ ਮੁੱਲ 32,000 ਬਾਈ।
ਇਹਦਾ 32,000। ਲੋ ਭਰਾ, ਬਾਈ ਕੋਲ ਹਰ ਤਰ੍ਹਾਂ ਦੇ ਮੁੱਲ ਆ, ਠੀਕ ਹੈ ਜੀ। ਜਿਹੜੀ ਤੁਹਾਡੇ ਫਿੱਟ ਆਉਂਦੀ ਹੈ, ਬਾਈ ਨੇ ਸਿਲੈਕਟ ਕਰ ਲਿਓ, ਇੱਕ ਨੰਬਰ, ਦੋ ਨੰਬਰ ਕਹਿ ਕੇ। ਹਾਂਜੀ ਬਾਈ, ਅਗਲੀ ਦੱਸੋ ਜੀ।
ਇਹ ਕੱਟੀ ਇਹ ਵੀ 1.5 ਸਾਲ ਦੀ ਹੋਈ ਹੈ।
ਹਾਂਜੀ।
ਸਾਲ ਤੋਂ ਮਨ ਉੱਤੇ ਆ ਕਿ ਡੇਢ ਦੇ ਘੱਟ ਹੋਊਗੀ।
ਹਾਂਜੀ, ਦੇਖੋ ਮਾੜਾ ਜਿਹਾ ਪੈਰ ਤੋਂ ਚੱਲਦੇ ਥਾਂ ਦਿਖਾਉਣ ਲੱਗੇ ਸੀਗੇ।
ਹਾਂ, ਇਹਦਾ ਥੋੜਾ ਜਿਹਾ ਸਿੰਗ ਜਿਹੜਾ ਮੱਥਾ ਚੌੜਾ ਰੱਖੂਗੀ, ਬਾਕੀ ਸਾਰਾ ਕੁਝ ਓਕੇ ਹੈ ਜਮਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਬਾਈ ਪਤਲੇ ਪਿੰਡ ਚ ਲੱਗਦੀ ਹੈ ਨਾ?
ਹਾਂ ਹਾਂ, ਬਰੀਕ ਹੈ ਪੂਰੀ, ਦੁੱਧ ਵਾਲੀ ਤਾਂ ਬਹੁਤ ਚੰਗੀ ਹੈ।
ਹਾਂਜੀ ਹਾਂਜੀ ਬਾਈ, ਚਾਰ ਥਣ ਭਰਾ ਦੇ ਬਹੁਤ ਸੋਹਣੇ।
ਹਾਂ, ਦੁੱਧ ਦੇ ਹੱਕ ਨੂੰ ਮਾੜੀ ਇਹਦੀ, ਮਾੜਾ ਸਿੰਗ ਹੀ ਖੁੱਲਾ ਰੱਖੂ ਪੂਰਾ ਕਿ ਤਾਂ ਚੌੜਾ ਕਰਕੇ ਮੋੜੂਗੀ ਬਸ।
ਚਲੋ ਠੀਕ ਹੈ, ਠੀਕ ਹੈ ਬਾਈ, ਇੱਥੇ ਰੋਕ ਲਓ ਬਸ, ਕੋਈ ਨਾ, ਇੱਕ ਮਿੰਟ ਖੜ੍ਹ ਜਾਓ, ਮੈਨੂੰ ਸਿੰਗੀ ਦਿਖਾ ਦਿੰਦੇ।
ਚੱਲ ਕੋਈ ਨੀ, ਸਿੰਗ ਇੱਥੇ ਮੋੜ ਜਾਣਾ ਇਹਨੇ, ਅੰਦਰ ਹੀ ਗੋਲ ਕਰ ਜਾਣਾ। ਮੁੜ ਗਿਆ ਵੈਸੇ ਚੂੜੀ ਵਾਲਾ ਸਿੰਗ ਹੈ, ਵਧੀਆ, ਥੋੜੀ ਸਾਂਭੀ ਵੀ ਘੱਟ ਆ ਗਈ ਭਰਾ, ਚੰਗੀ ਸਾਂਭ ਜੀ ਆਪਣੀ ਕੱਟੀ ਨਹੀਂ ਮਾੜੀ।
ਲਓ ਜੀ, ਫੇਸ ਬਹੁਤ ਸੋਹਣਾ। ਠੀਕ ਠੀਕ ਹੈ ਜੀ, ਠੀਕ ਹੈ ਜੀ, ਮੋਟੇ ਮੋਟੇ ਥਣ।
ਥਣ ਤਾਂ ਇੱਕ ਨੰਬਰ ਆ ਜਮਾਂ, ਸਾਰਿਆਂ ਨਾਲੋਂ ਚੰਗੇ ਆ।
ਠੀਕ ਹੈ ਜੀ।
ਸਿੰਗਾਂ ਤੋਂ ਥੋੜੀ ਜਿਹੀ ਖੋਜਦੀ ਆ ਬਸ।
ਲਓ ਜੀ, ਇਹਦਾ ਥਣ ਤੁਹਾਨੂੰ ਚੈੱਕ ਕਰਾ ਦੇ, ਚਾਰ ਹੀ ਇਹਦੇ ਆ ਇਧਰਲੀ ਦੇ, ਚਾਰ ਹੀ ਇਹਦੇ ਆ।
ਚਾਰੇ ਹੀ ਇਹਦੇ ਆ। ਹਾਂ,
ਇਹਦੇ ਵੀ ਚੈੱਕ ਕਰਾ ਦੋ ਮਾੜਾ ਜਿਹਾ।
ਡਰਦੀ ਆ ਨਾ ਥੋੜਾ ਜਿਹਾ ਤਾਂ ਕੋਈ ਚੱਕਰ ਨਹੀਂ, ਗਾਰੰਟੀ ਹੋਊ ਆਪਣੀ।
ਮੈਂ ਡਰਦੀ ਆ ਲਓ ਜੀ, ਚਾਰ। ਠੀਕ ਹੈ ਜੀ।
ਚਾਰੇ ਹੀ ਆ ਜਮਾਂ ਸਹੀ।
ਸਤਨਾਮ ਬਾਈ, ਇਹਦਾ ਜਾਇਜ਼ ਰੇਟ ਜਮਾ?
ਇਹਦਾ ਮੁੱਲ 28,000।
ਇਹਦਾ ਮੁੱਲ 28,000।
ਹਾਂ।
ਲੋ ਭਰਾ, ਜਿਹੇ ਜੀ ਤੁਹਾਨੂੰ ਚਾਹੀਦੀ ਆ ਉਹੋ ਜਿਹੀ ਕੱਟੀ ਮਿਲ ਜੂ ਚਾਰਾਂ ਚੋਂ, ਠੀਕ ਹੈ ਜੀ। ਜਿਹੜੀ ਫਿੱਟ ਹੋਈ ਹੈ ਬਾਈ ਦੇ ਨੰਬਰ ਮੁਤਾਬਕ ਉਹਦੇ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਦੀਪਗੜ੍ਹ, ਠੀਕ ਹੈ ਜੀ, ਨੇੜੇ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.